Taran Taran ਜਿਮਨੀ ਚੋਣਾਂ ਦਾ ਨਤੀਜਾ ਆ ਗਿਆ ਹੈ। ਆਮ ਆਦਮੀ ਪਾਰਟੀ ਨੇ ਇਹ ਸੀਟ ਜਿੱਤ ਲਈ ਹੈ। ਸੀਟ ਬੇਸ਼ੱਕ ਆਪ ਨੇ ਜਿੱਤੀ ਹੈ, ਹਲਕੇ ਦੇ ਵੋਟਰਾਂ ਦਾ ਦਿਲ ਕਿਤੇ ਨਾ ਕਿਤੇ Akali Dal ਨੇ ਜਿੱਤ ਲਿਆ ਹੈ। ਜਾਂ ਫਿਰ ਇੰਜ ਕਹੀਏ ਕਿ ਇਹਨਾਂ ਜਿਮਨੀ ਚੋਣਾਂ ਨੇ ਪੰਜਾਬ ਦੇ ਵਿੱਚ ਆਪਣਾ ਵਜੂਦ ਤਲਾਸ਼ ਰਹੀ Shiromani Akali Dal ਨੂੰ ਸੰਜੀਵਨੀ ਦੇ ਦਿੱਤੀ ਹੈ। ਜੇਕਰ ਅੰਕੜਿਆਂ ਤੇ ਗੌਰ ਕਰੀਏ ਤਾਂ ਫਿਰ ਅੰਕੜੇ ਹੈਰਾਨ ਕਰਦੇ ਨੇ। ਅਠਾਈ ਹਜ਼ਾਰ ਅੱਠ ਸੌ ਬਵੰਜਾ ਵੋਟਾਂ ਲੈਣ ਵਾਲੀ Akali Dal ਨੇ ਛੱਬੀ ਪੁਆਇੰਟ ਤੇਰਾਂ ਪਰਸੈਂਟ ਵੋਟਾਂ ਦਾ ਹਿੱਸਾ ਆਪਣੇ ਨਾਮ ਕਰ ਲਿਆ, ਜਦਕਿ ਜੇਤੂ ਰਹੀ ਆਮ ਆਦਮੀ ਪਾਰਟੀ ਨੇ ਲਗਭਗ ਦਸ ਪਰਸੈਂਟ ਜ਼ਿਆਦਾ ਵੋਟਾਂ ਲਈਆਂ ਨੇ, ਯਾਨੀ ਕਿ ਛੱਤੀ ਪੁਆਇੰਟ ਅਠੱਤੀ ਪਰਸੈਂਟ। ਦੂਸਰੇ ਪਾਸੇ ਪੂਰੇ ਦੇਸ਼ ਦੇ ਵਿੱਚ ਰਾਜ ਕਰਨ ਵਾਲੀ ਬੀਜੇਪੀ ਨੂੰ ਪਈਆਂ ਨੇ ਸਿਰਫ ਸਤਵੰਜਾ ਸੌ ਬਾਹਠ ਵੋਟਾਂ, ਯਾਨੀ ਕਿ ਸਿਰਫ ਪੰਜ ਦਸ਼ਮਲਵ ਬਾਈ ਪ੍ਰਤੀਸ਼ਤ ਵੋਟਾਂ। ਇਸ ਤੋਂ ਇਲਾਵਾ Congress ਨੂੰ ਪਈਆਂ ਨੇ ਚੌਦਾਂ ਹਜ਼ਾਰ ਦਸ, ਯਾਨੀ ਕਿ ਬਾਰਾਂ ਪੁਆਇੰਟ ਉਣਹੱਤਰ ਪਰਸੈਂਟ ਵੋਟਾਂ। ਹੁਣ ਇਹਨਾਂ ਅੰਕੜਿਆਂ ਦੇ ਵਿੱਚ ਖਾਸ ਕੀ ਹੈ? Shiromani Akali Dal ਕੱਲੀ ਚੋਣਾਂ ਲੜੀ, ਅਠਾਈ ਹਜ਼ਾਰ ਅੱਠ ਸੌ ਬਵੰਜਾ ਵੋਟਾਂ ਲੈ ਗਈ, ਛੱਬੀ ਦਸ਼ਮਲਵ ਤੇਰਾਂ ਪਰਸੈਂਟ ਵੋਟਾਂ ਕੁੱਲ ਵੋਟਾਂ ਲੈ ਕੇ ਆਪਣੀ ਜਿੱਤ ਨੂੰ ਤਾਂ ਹਾਸਲ ਨਹੀਂ ਕਰ ਸਕੀ, ਪਰ ਕਿਤੇ ਨਾ ਕਿਤੇ ਮੁਕਾਬਲੇ ਦੇ ਵਿੱਚ ਡਟ ਕੇ ਖੜੀ ਹੋ ਗਈ ਹੈ, ਕਿਉਂਕਿ ਪੰਜਾਬ 'ਚ ਪਹਿਲੀ ਵਾਰ ਇਹੋ ਜਿਹੇ ਨਤੀਜੇ ਆਏ ਨੇ ਜਿਸ ਦੇ ਵਿੱਚ Shiromani Akali Dal ਨੂੰ ਸੰਜੀਵਨੀ ਮਿਲਦੀ ਦਿਖਾਈ ਦੇ ਰਹੀ ਹੈ। ਔਰ ਜੇਕਰ ਭਾਜਪਾ ਤੇ Akali Dal ਰਲ ਕੇ ਚੋਣਾਂ ਲੜਦੇ ਤਾਂ ਸ਼ਾਇਦ ਇਹ ਨਤੀਜੇ ਵੀ ਬਦਲ ਸਕਦੇ ਸੀ, ਜਾਂ ਫਿਰ ਇੱਕ ਪਹਿਲੂ ਇਹ ਵੀ ਹੋ ਸਕਦਾ ਸੀ ਕਿ ਜੇਕਰ ਵਾਰਸ ਪੰਜਾਬ ਦੇ ਮੈਦਾਨ 'ਚ ਨਾ ਹੁੰਦੀ ਤਾਂ ਫਿਰ Akali Dal ਸੀਟ ਜਿੱਤ ਕੇ ਆਪਣੇ ਨਾਮ ਕਰ ਸਕਦੀ ਸੀ। ਹੁਣ ਕੁੱਲ ਮਿਲਾ ਕੇ ਇਸ ਅੰਕੜੇ ਨੂੰ ਦੇਖਣ ਦਾ ਇੱਕ ਨਜ਼ਰੀਆ ਹੋਰ ਹੈ। ਜੇਕਰ ਆਪਾਂ ਇਸ ਗੱਲ ਵੱਲ ਧਿਆਨ ਦਈਏ ਕਿ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਲਈ ਹੈ, ਤਾਂ ਫਿਰ ਇੱਕ ਲਾਈਨ 'ਚ ਇਹ ਗੱਲ ਤਾਂ ਕਹੀ ਜਾ ਸਕਦੀ ਹੈ, ਜਿੱਤ ਤਾਂ ਜਿੱਤ ਹੁੰਦੀ ਹੈ, ਭਾਵੇਂ ਇੱਕ ਵੋਟ ਤੋਂ ਹੋਵੇ। ਪਰ ਦੂਸਰੇ ਪਾਸੇ ਇਹ ਵੀ ਦੇਖਿਆ ਜਾਵੇ ਕਿ ਆਪ ਦੇ ਹੱਕ ਦੇ ਵਿੱਚ ਛੱਤੀ ਪੁਆਇੰਟ ਅਠੱਤੀ ਪਰਸੈਂਟ ਵੋਟਾਂ ਹੀ ਪਈਆਂ ਨੇ, ਜਦਕਿ ਉਸ ਦੇ ਵਿਰੋਧ ਦੇ ਵਿੱਚ ਛੱਬੀ ਪੁਆਇੰਟ ਤੇਰਾਂ ਪਰਸੈਂਟ ਵੋਟਾਂ Akali Dal ਲੈ ਗਈ, ਪੰਜ ਪੁਆਇੰਟ ਬਾਈ ਪਰਸੈਂਟ ਭਾਜਪਾ ਲੈ ਗਈ, ਬਾਰਾਂ ਪੁਆਇੰਟ ਉਣਹੱਤਰ ਪਰਸੈਂਟ Congress ਲੈ ਗਈ ਤੇ ਬਾਕੀ ਜਿਹੜਾ ਹਿੱਸਾ ਵਾ ਉਹ ਆਜ਼ਾਦ ਕੈਂਡੀਡੇਟ ਤੇ ਵਾਰਸ ਪੰਜਾਬ ਦੇ ਨੇ ਆਪਣੇ ਨਾਮ ਕਰ ਲਈਆਂ। ਯਾਨੀ ਕਿ ਕੁੱਲ ਮਿਲਾ ਕੇ ਆਪ ਦੇ ਹੱਕ ਦੇ ਵਿੱਚ ਛੱਤੀ ਪੁਆਇੰਟ ਅਠੱਤੀ ਪਰਸੈਂਟ ਵੋਟਾਂ ਹੀ ਭੁਗਤੀਆਂ ਨੇ, ਪਰ ਜਿੱਤ ਤਾਂ ਜਿੱਤ ਹੀ ਹੁੰਦੀ ਹੈ। ਔਰ ਇਹਨਾਂ ਚੋਣਾਂ ਦੇ ਵਿੱਚ ਜੋ ਅੰਕੜੇ ਨੇ ਉਹ ਸਿਰਫ ਇੱਕ ਗੱਲ ਵੱਲ ਇਸ਼ਾਰਾ ਕਰਦੇ ਨੇ ਕਿ ਪੰਜਾਬ ਦੇ ਵਿੱਚ Shiromani Akali Dal ਇੱਕ ਵਾਰ ਫੇਰ ਜ਼ਿੰਦਾ ਹੋ ਸਕਦਾ ਹੈ। ਔਰ ਦੂਸਰੇ ਪਾਸੇ ਇਹੋ ਜਿਹੀ ਸੀਟ ਦੇ ਉੱਤੇ ਇੰਨੀਆਂ ਵੋਟਾਂ ਲੈ ਕੇ ਜਾਣਾ, ਜਿੱਥੇ ਉਹਨਾਂ ਦਾ ਮੁਕਾਬਲਾ ਉਹਨਾਂ ਦੇ ਵਿਰੋਧੀ ਪੰਥਕ ਪਾਰਟੀਆਂ ਹੀ ਕਰ ਰਹੀਆਂ ਸਨ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਹੈ ਔਰ ਇਸ ਚੁਣੌਤੀ ਨੂੰ Shiromani Akali Dal ਨੇ ਬਾਖੂਬੀ ਪਾਰ ਕੀਤਾ।